ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਮਿਕਸ ਪੰਜਾਬੀ ਚੈਨਲ ਤੇ। ਅੱਜ ਦੇ ਵਲੌਗ ਵਿੱਚ ਜੀ ਆਪਾਂ ਕਰਨ ਲੱਗੇ ਹਾਂ ਦਿਵਾਲੀ ਦੀਆਂ ਸਫਾਈਆਂ। ਦਿਵਾਲੀ ਦੀ ਸਫਾਈ ਹੈ ਜਿਹੜੀ ਤਿੰਨ ਚਾਰ ਦਿਨਾਂ ਤੋਂ ਸਟਾਰਟ ਕੀਤੀ ਹੋਈ ਹੈ ਜੀ, ਤੇ ਹਜੇ ਆਪਣਾ ਬਹੁਤ ਸਾਰਾ ਕੰਮ ਆ ਜਿਹੜਾ ਬਾਕੀ ਪਿਆ। ਤੇ ਸਭ ਤੋਂ ਪਹਿਲਾਂ ਮੈਂ ਇੱਥੇ ਕੱਪੜੇ ਧੋਤੇ ਆ ਜੀ, ਜਿਹੜੇ ਆਪਾਂ ਹਰ ਰੋਜ਼ ਰੂਟੀਨ ਦੇ ਵਿੱਚ ਕੱਪੜੇ ਪਾਉਣੇ, ਉਹੀ ਕੱਪੜੇ ਮੈਂ ਜਿਹੜੇ ਇੱਥੇ ਧੋਤੇ ਆ। ਜਿਹੜੇ ਆਪਣੇ ਬਾਕੀ ਕੱਪੜੇ ਮੈਂ ਵੱਡੇ ਧੋਣੇ ਹੁੰਦੇ, ਜਿਵੇਂ ਆਪਣੇ ਖੇਸ ਵਗੈਰਾ ਦੀ ਕਾਫੀ ਕਾਫੀ ਕੱਪੜੇ ਹੋ ਜਾਂਦੇ ਆ। ਜਿਵੇਂ ਹੁਣ ਗਰਮੀ ਲੰਘ ਕੇ ਗਈ ਆ, ਖੇਸ ਵਗੈਰਾ ਸਾਰਾ ਕੁਛ ਹੀ ਅਜੇ ਧੋਣ ਵਾਲਾ ਪਿਆ, ਤੇ ਉਹ ਆਪਾਂ ਇੱਕ ਦਿਨ ਬਾਅਦ ਦੇ ਵਿੱਚ ਸਾਰੇ ਕੱਪੜੇ ਜਿਹੜੇ ਮੋਟੇ ਧੋਣ ਵਾਲੇ ਆ ਜੀ, ਉਹ ਬਾਅਦ ਵਿੱਚ ਧੋਵਾਂਗੇ। ਤੇ ਜਦੋਂ ਆਪਾਂ ਸਰਦੀ ਦੇ ਕੱਪੜੇ ਵੀ ਮਤਲਬ ਆਪਾਂ ਪਾਉਣੇ ਆ ਨਾ, ਜਾਂ ਗਰਮੀ ਦੇ ਕੱਪੜੇ ਕੱਢਦੇ ਆ, ਸਰਦੀ ਦੇ ਵਿੱਚ ਗਰਮੀ ਵਾਲੇ ਤੇ ਗਰਮੀ ਵਿੱਚ ਸਰਦੀ ਵਾਲੇ, ਤੇ ਜੋ ਆਪਾਂ ਬੈੱਡਾਂ 'ਚ ਜਾਂ ਆਪਣੇ ਕਿਤੇ ਵੀ ਪੇਟੀ ਅਲਮਾਰੀ 'ਚ ਸਾਂਭਦੇ ਆ, ਉਹਨਾਂ ਨੂੰ ਵੀ ਧੋਣਾ ਪੈਂਦਾ। ਤੇ ਉਹ ਹਜੇ ਵੀ ਕਾਫੀ ਸਾਰੇ ਪਏ, ਮੈਂ ਕੱਢੇ ਹੀ ਨਹੀਂ ਹੈਗੇ ਕੱਪੜੇ ਜਿਹੜੇ ਆਪਣੇ ਸਰਦੀ ਵਾਲੇ ਆ, ਕਿਉਂਕਿ ਦਿਵਾਲੀ ਦੀ ਸਫਾਈ ਹੈ ਜਿਹੜੀ ਉਹ ਤਿੰਨ ਚਾਰ ਦਿਨਾਂ ਤੋਂ ਆਪਾਂ ਸ਼ੁਰੂ ਕੀਤੀ ਹੋਈ ਆ, ਤੇ ਕਾਫੀ ਟਾਈਮ ਜਿਹੜੀ ਦੋ ਤਿੰਨ ਦਿਨ ਮੈਨੂੰ ਹੋਰ ਲੱਗ ਜਾਣਗੇ। ਇਸ ਕਰਕੇ ਵੀ ਮੈਂ ਕੋਈ ਵੀ ਕੁਕਿੰਗ ਦੀ ਵੀਡੀਓ ਜਿਹੜੀ ਮੇਰੇ ਤੋਂ ਨਹੀਂ ਬਣ ਸਕੀ, ਤੇ ਮੈਂ ਸੋਚਿਆ ਚਲੋ ਆਪਾਂ ਵਲੌਗ ਬਣਾ ਲੈਂਦੇ ਹਾਂ। ਮੈਨੂੰ ਜਿਹੜੇ ਵਲੌਗ ਆ ਬਹੁਤ ਵਧੀਆ ਲੱਗਦੇ ਜੀ, ਪਰ ਮੈਂ ਬਣਾਏ ਨਹੀਂ ਹੈਗੇ। ਮੈਂ ਘੱਟ ਵਲੌਗ ਬਣਾਉਣੀ ਆ, ਮੈਂ ਕੁਕਿੰਗ ਦੀਆਂ ਵੀਡੀਓ ਜਿਹੜੀਆਂ ਬਹੁਤ ਜ਼ਿਆਦਾ ਸ਼ੇਅਰ ਕਰਦੀ ਹਾਂ, ਤੇ ਮੈਨੂੰ ਵਲੌਗ ਜਿਹੜੇ ਬਹੁਤ ਵਧੀਆ ਲੱਗਦੇ ਆ। ਤੇ ਇੱਥੇ ਜੀ ਮੈਂ ਕੱਪੜੇ ਸੁੱਕਣੇ ਪਾਤੇ ਸੀਗੇ, ਤੇ ਕੁਛ ਮੈਂ ਬਰਤਨ ਆਪਣੇ ਭਾਂਡੇ ਖਾਣ ਪੀਣ ਵਾਲੇ ਜਿਹੜੇ ਸੀਗੇ ਜੀ ਟੀਨ 'ਚ ਵਰਤਣ ਵਾਲੇ, ਇਹਨਾਂ ਨੂੰ ਮੈਂ ਸਾਫ਼ ਕਰ ਲਿਆ ਸੀ, ਇੱਕ ਟੋਕਰਾ ਭਰ ਲਿਆ ਸੀ ਅਲੱਗ। ਬਾਕੀ ਜਿਹੜੇ ਸੀਗੇ ਹਜੇ ਰਸੋਈ ਦੇ ਵਿੱਚ ਰੱਖੇ ਹੋਏ, ਉਹ ਮੈਂ ਨਹੀਂ ਮਾਂਜੇ। ਉਹ ਆਪਾਂ ਜਦੋਂ ਆਪਣਾ ਸਾਰਾ ਕੰਮ ਸੈੱਟ ਹੋ ਗਿਆ, ਉਸ ਤੋਂ ਬਾਅਦ ਆਪਾਂ ਸਾਫ਼ ਕਰਾਂਗੇ। ਤੇ ਲਓ ਜੀ, ਇੱਧਰ ਆਪਾਂ ਤੁਹਾਨੂੰ ਮੈਂ ਕਿਚਨ ਦੇ ਵਿੱਚ ਲੈ ਕੇ ਆ ਗਈ। ਕਿਚਨ ਦੇ ਵਿੱਚ ਆਪਣੇ ਚੱਲਦਾ ਜੀ ਕੰਮ। ਆਪਾਂ ਕਲਰ ਆ ਜਿਹੜਾ ਨਹੀਂ ਕਰਵਾਉਣਾ, ਤੇ ਆਪਾਂ ਜੀ ਜਿਹੜੇ ਵਾਲਪੇਪਰ ਹੁੰਦੇ ਆ ਉਹ ਲਗਵਾਉਣੇ ਆ, ਜਿਹੜੀਆਂ ਆਪਾਂ ਫਲੈਕਸਾਂ ਕਹਿੰਦੇ ਆ ਜੀ, ਉਹ ਫਲੈਕਸਾਂ ਜਿਹੜੀਆਂ ਚੜਵਾਉਣੀਆਂ। ਉਹਦੇ ਕਰਕੇ ਜਿਹੜੇ ਇਹ ਪੰਟੀਨ ਭਰਦੇ ਆ, ਚਿੱਟਾ ਸੀਮੈਂਟ ਹੁੰਦਾ ਸ਼ਾਇਦ ਜੀ, ਉਹ ਭਰਦੇ ਹੁੰਦੇ ਆ ਮਤਲਬ ਇਹ। ਤੇ ਆਪਾਂ ਨਾ ਕਦੇ ਵੀ ਕਲਰ ਨਹੀਂ ਕਰਵਾਇਆ ਸੀਗਾ ਘਰ ਦੇ ਵਿੱਚ, ਜਦੋਂ ਦਾ ਵੀ ਘਰ ਹੈਗਾ ਇਹ ਬਣਿਆ ਹੋਇਆ ਅੱਠ ਸੱਤ ਅੱਠ ਸਾਲ ਹੋ ਗਏ ਆ ਮਤਲਬ ਇਹਨੂੰ, ਤੇ ਉਸ ਟਾਈਮ ਤੋਂ ਬਾਅਦ ਆਪਾਂ ਕਲਰ ਨਹੀਂ ਕਰਾਇਆ, ਬਸ ਪਲਾਸਟਰ ਹੀ ਕਰਾਤਾ ਸੀਗਾ। ਤੇ ਪਲਾਸਟਰ ਕਰਾਉਣ ਤੋਂ ਬਾਅਦ ਜਾਣੀ ਕਿ ਪਤਾ ਨਹੀਂ ਕੋਈ ਸੀਮੈਂਟ ਜਿਵੇਂ ਮਾੜਾ ਆ ਜਾਂਦਾ ਕੀ ਚਾਹੇ ਹਿਸਾਬ ਸੀਗਾ, ਤੇ ਥੋੜ੍ਹਾ ਜਿਹਾ ਨਾ ਥੱਲੇ ਵਾਲੇ ਤੋਂ ਜ਼ਿਆਦਾ ਸੀਮੈਂਟ ਭਰਨ ਲੱਗ ਗਿਆ ਸੀਗਾ। ਨੀਚੇ ਤੋਂ ਤਾਂ ਥੋੜ੍ਹੀਆਂ ਜਿਹੀਆਂ ਇੱਟਾਂ ਜਿਹੀਆਂ ਦਿਸਣ ਲੱਗ ਗਈਆਂ ਸੀ ਵੀ ਜ਼ਿਆਦਾ ਹੀ ਸੀਮੈਂਟ ਡਿੱਗਣ ਲੱਗ ਗਿਆ ਸੀਗਾ, ਤੇ ਉੱਪਰੋਂ ਵੀ ਵੈਸੇ ਡਿੱਗਦਾ ਸੀਗਾ ਸੀਮੈਂਟ। ਇਸ ਕਰਕੇ ਹੀ ਆਪਾਂ ਕਲਰ ਤਾਂ ਨਹੀਂ ਕਰਵਾਇਆ। ਕਲਰ 'ਤੇ ਥੋੜ੍ਹਾ ਜਿਹਾ ਟਾਈਮ ਵੀ ਜ਼ਿਆਦਾ ਲੱਗ ਜਾਂਦਾ, ਤੇ ਫਿਰ ਥੋੜ੍ਹਾ ਜਿਹਾ ਸਮਾਨ 'ਤੇ ਵੀ ਜਿਵੇਂ ਆਪਾਂ ਕਹਿੰਦੇ ਛਿੱਟੇ ਪੈ ਜਾਂਦੇ ਆ ਫਰਸ਼ 'ਤੇ ਵੀ। ਤੇ ਆਪਾਂ ਇੱਥੇ ਵਾਲਪੇਪਰ ਜਿਹੜਾ ਵਾਲਪੇਪਰ ਕਹਿੰਦੇ ਆ ਜੀ, ਉਹ ਚੜਵਾਵਾਂਗੇ। ਤੇ ਕਿਚਨ ਦੇ ਵਿੱਚ ਵੀ ਵਾਲਪੇਪਰ, ਤੇ ਜਿਹੜੇ ਆਪਣੇ ਕਮਰੇ ਆ ਉਹਨਾਂ ਦੇ ਵਿੱਚ ਵੀ ਆਪਾਂ ਵਾਲਪੇਪਰ ਹੀ ਚੜਵਾਉਣਾ, ਕੰਧਾਂ 'ਤੇ ਵੀ ਤੇ ਛੱਤ 'ਤੇ ਵੀ। ਤੇ ਇੱਥੇ ਪੰਟੀਨ ਭਰਦਾ ਇਹ ਰੰਗ ਵਾਲਾ ਕਲਰ ਵਾਲਾ ਭਾਈ ਆ।
ਇਹਨਾਂ ਨੇ ਕਮਰਿਆਂ ਦੇ ਵਿੱਚ ਤਾਂ ਭਰਤਾ ਤੇ ਹੁਣ ਇਹ ਰਸੋਈ ਦੇ ਵਿੱਚ ਪਲਟੀਨ ਭਰ ਰਹੇ ਆ। ਤਿੰਨ ਤੋਂ ਚੌਥਾ ਦਿਨ ਹੋ ਗਿਆ ਜੀ, ਚਾਰ ਦਿਨ ਹੋ ਗਏ ਇਹਨਾਂ ਨੂੰ ਲੱਗਿਆਂ ਨੂੰ। ਤੇ ਇੱਧਰ ਆ ਦੇਖੋ, ਇਹਨਾਂ ਨੇ ਕਮਰੇ ਦੇ ਵਿੱਚ ਤਾਂ ਭਰਤਾ, ਸਾਰਾ ਕਮਰਾ ਚਿੱਟਾ ਚਿੱਟਾ ਕਰਤਾ। ਆਪਾਂ ਉੱਪਰ ਕਲਰ ਵੀ ਕਰਵਾ ਸਕਦੇ ਹਾਂ ਜੇ ਕਰਾਉਣਾ ਹੋਵੇ, ਪਰ ਕਹਿੰਦੇ ਵੀ ਬੱਚੇ ਵੀ ਕਹਿਣ ਲੱਗ ਗਏ, ਸਾਰੇ ਹੀ ਸਾਡਾ ਪਰਿਵਾਰ ਕਹਿੰਦੇ ਵੀ ਨਹੀਂ, ਆਪਾਂ ਕਲਰ ਨਹੀਂ ਕਰਵਾਉਣਾ ਹੈਗਾ, ਕਲਰ 'ਤੇ ਥੋੜ੍ਹਾ ਜਿਹਾ ਇੱਦੋਂ ਵੀ ਵੱਧ ਟਾਈਮ ਲੱਗੂਗਾ, ਅਤੇ ਕਿਉਂਕਿ ਵੀ ਦਿਵਾਲੀ ਆਉਣ ਵਾਲੀ ਹੈ, ਇਸ ਕਰਕੇ ਵੀ ਫਟਾਫਟ ਜਿਹੜਾ ਕੰਮ ਨਿਬੜਦਾ ਨਿਬੇੜ ਲਓ। ਕੁਛ ਬਸ ਐਂ ਹੋਇਆ ਵਿਆ ਵੀ ਅਸੀਂ ਕਹਿੰਦੇ ਸੀਗੇ ਨਾ ਵੀ ਘਰ ਆ ਜਿਹੜਾ ਅਸੀਂ ਖੁੱਲ੍ਹਾ ਪਾਵਾਂਗੇ, ਖੇਤ ਵਿੱਚ ਪਾਵਾਂਗੇ, ਵੀ ਘਰ ਸਾਡਾ ਥੋੜ੍ਹਾ ਜਿਹਾ ਛੋਟਾ ਇਹ, ਅਤੇ ਇਸ ਕਰਕੇ ਅਸੀਂ ਕਰਵਾਇਆ ਨਹੀਂ ਸੀ ਕਲਰ ਕੁਛ ਵੀ ਇਹਦੇ 'ਤੇ, ਵੀ ਚੱਲ ਐਂ ਜੇ ਸੀਗਾ ਵੀ ਬਸ ਬਣਾਉਣਾ ਬਣਾਉਣਾ ਅਤੇ ਬਸ ਉਹ ਕਹਿੰਦੇ ਹੁੰਦੇ ਜਦੋਂ ਟਾਈਮ ਆਊਗਾ ਉਦੋਂ ਹੀ ਬਣੂਗਾ। ਅਤੇ ਚਲੋ ਜੀ, ਹੁਣ ਆਪਾਂ ਦਿਵਾਲੀ ਕਰਕੇ ਸੋਚ ਲਿਆ ਵੀ ਚਲੋ ਇੰਨਾ ਕੁ ਕੰਮ ਆਪਣੇ ਤੋਂ ਹੋ ਸਕਦਾ ਆਪਾਂ ਸਾਫ਼ ਸਫਾਈ ਦਾ ਕਰ ਲੈਂਦੇ ਹਾਂ, ਅਤੇ ਇਹਦੇ 'ਤੇ ਆਪਾਂ ਫਲੈਕਸਾਂ ਚੜ੍ਹਾ ਦਿੰਦੇ ਹਾਂ ਅਤੇ ਵੀ ਚਲੋ ਵਧੀਆ ਬਣ ਜੂਗਾ। ਚਲੋ ਜੀ, ਹੁਣ ਆਪਣੀ ਇਕੱਲੀ ਕਿਚਨ ਦੇ ਵਿੱਚ ਰਹਿ ਗਿਆ ਉਹ, ਅੱਜ ਦੀ ਦਿਹਾੜੀ ਸ਼ਾਇਦ ਇਹ ਵੀਰਾ ਕੰਮ ਨਿਬੇੜ ਜੂਗਾ ਜਿਹੜਾ ਭਾਈ ਲੱਗਿਆ ਹੋਇਆ, ਅਤੇ ਉਸ ਤੋਂ ਬਾਅਦ ਫਲੈਕਸਾਂ ਚੜ੍ਹਾਵਾਂਗੇ। ਅਤੇ ਜਿਹੜਾ ਸਮਾਨ ਸੀ ਸਾਰਾ ਉਹ ਆਪਾਂ ਬਾਹਰ ਕੱਢ ਕੇ ਰੱਖਿਆ ਹੋਇਆ ਜੀ, ਕੁਛ ਕਿਚਨ ਦਾ ਸਮਾਨ ਅਤੇ ਕੁਛ ਜਿਹੜਾ ਬੈੱਡਾਂ ਦੇ ਵਿੱਚੋਂ ਆਪਣੇ ਕੱਪੜੇ ਲੀੜੇ ਹੁੰਦੇ ਆ ਉਹ ਕੱਢ ਕੇ ਆਪਾਂ ਸਟੋਰ ਦੇ ਵਿੱਚ ਰੱਖੇ ਹੋਏ ਆ। ਅਤੇ ਬੈੱਡ ਵੀ ਜਿਹੜੇ ਕੁਛ ਥੋੜ੍ਹੇ ਜਿਹੇ ਇੱਧਰ ਲਾ ਕੇ ਰੱਖਤੇ ਆ, ਅਤੇ ਜਿਹੜੀ ਬੈੱਡ ਦੀ ਢੋਅ ਬੈਕ ਸਾਈਡ ਹੁੰਦੀ ਉਹ ਪਿੱਛੇ ਉੱਧਰਲੇ ਕਮਰੇ 'ਚ ਹੀ ਰੱਖੀ ਹੋਈ ਆ। ਬੈੱਡ ਜਿਹੜੇ ਬਾਹਰ ਨਹੀਂ ਕੱਢੇ ਆਪਾਂ, ਬਸ ਕਿਤੇ ਉੱਧਰ ਰੱਖ ਲਿਆ, ਕਿਤੇ ਉੱਧਰ ਰੱਖ ਲਿਆ, ਇਸ ਤਰ੍ਹਾਂ ਸਮਾਨ ਦਾ ਕੰਮ ਚੱਲੀ ਜਾਂਦਾ। ਪਰ ਜਦੋਂ ਘਰੇ ਕੰਮ ਚੱਲਦਾ ਹੋਵੇ ਨਾ, ਫਿਰ ਥੋੜ੍ਹਾ ਜਿਹਾ ਔਖਾ ਬਹੁਤ ਹੋ ਜਾਂਦਾ। ਅਤੇ ਵੀਡੀਓ ਜਿਹੜੀ ਮੇਰੇ ਤੋਂ ਕੁਕਿੰਗ ਦੀ ਕੋਈ ਵੀ ਨਹੀਂ ਬਣੀ ਹੈਗੀ। ਤੇ ਲਓ ਜੀ, ਆਪਣੇ ਆਹ ਸਾਰੇ ਕਮਰੇ 'ਚ ਦੇਖੋ ਇਸ ਤਰ੍ਹਾਂ ਪ੍ਰੋਟੀਨ ਭਰਤੀ ਆ, ਅਤੇ ਇਹਦੇ ਉੱਪਰ ਲੱਗ ਜਾਣਗੀਆਂ ਫਲੈਕਸਾਂ। ਅਤੇ ਇਹ ਦੂਸਰਾ ਕਮਰਾ ਆਪਣਾ, ਦੂਸਰੇ ਕਮਰੇ 'ਚ ਵੀ ਸਾਰੇ ਸੈਟਿੰਗ ਹੋ ਗਈ ਹੈ ਜੀ। ਬਾਕੀ ਜਿਹੜਾ ਥੋੜ੍ਹਾ ਜਿਹਾ ਸਮਾਨ ਆ ਮੈਂ ਕੁਛ ਢੱਕ ਕੇ ਰੱਖਤਾ। ਅਤੇ ਜੇ ਤਾਂ ਆਪਾਂ ਕਰਾਉਣੇ ਕਲਰ, ਅਤੇ ਕਲਰ ਦੇ ਤਾਂ ਨਾ ਛਿੱਟੇ ਪੈ ਜਾਂਦੇ ਆ, ਜਿਵੇਂ ਬੈੱਡ 'ਤੇ ਵੀ ਅਤੇ ਆਪਣੇ ਜਿਹੜੇ ਜੋੜੀਆਂ ਲੱਗੀਆਂ ਹੋਈਆਂ ਇਹਨਾਂ 'ਤੇ ਵੀ ਪੈ ਜਾਂਦੇ ਆ। ਅਤੇ ਜਿਹੜਾ ਇਹ ਪ੍ਰੋਟੀਨ ਭਰਦੇ ਆ ਇਹਦੇ ਨਾਲ ਕੁਛ ਨਹੀਂ ਹੁੰਦਾ ਗਾ। ਵੈਸੇ ਮੈਂ ਢੱਕ ਕੇ ਰੱਖੇ ਆ, ਜਿਹੜੇ ਬੈੱਡ ਆ ਢੂਹ ਹੈ ਢੱਕ ਕੇ ਰੱਖਤੀ ਆ, ਵੀ ਚਲੋ ਫਿਰ ਵੀ ਕੁਛ ਵੀ ਨਾ ਇਹਨੂੰ ਉੱਪਰ ਪਵੇ। ਅਤੇ ਸਮੈਂਟ ਜਿਹਾ ਜਿਹੜਾ ਸੀਗਾ ਡਿੱਗਣੋਂ ਹਟ ਗਿਆ ਜੀ ਇਹਦੇ ਨਾਲ ਹੀ ਆਪਣਾ। ਹੁਣ ਸਾਰੀਆਂ ਛੱਤਾਂ ਜਿਹੀਆਂ ਤੋਂ ਵੀ ਸਮੈਂਟ ਜਿਹਾ ਡਿੱਗਣ ਲੱਗ ਗਿਆ ਸੀਗਾ, ਪਤਾ ਨਹੀਂ ਸਮੈਂਟ ਮਾੜੇ ਆ ਜਾਂਦੇ ਅੱਜ ਕੱਲ੍ਹ, ਪਤਾ ਨਹੀਂ ਕੋਈ ਵੀ ਜਦੋਂ ਆਪਾਂ ਮਿਸਤਰੀ ਲਾਉਣੇ ਆ ਉਸ ਟਾਈਮ 'ਤੇ ਰਲਾਉਂਦੇ ਆ, ਜਦੋਂ ਸਮੈਂਟ ਕੋਈ ਉਸ ਹਿਸਾਬ 'ਤੇ ਕੁਛ ਕਰ ਜਾਂਦੇ ਆ, ਕਿ ਆਪਾਂ ਕਿਹੜਾ ਹੁਣ ਕੋਲ ਹੀ ਬੈਠੇ ਹੁੰਦੇ ਆ। ਅਤੇ ਜਦੋਂ ਮਿਕਸ ਕਰਦੇ ਨਾ ਸਮੈਂਟ ਉਸ ਟਾਈਮ 'ਤੇ ਵੀ ਥੋੜ੍ਹਾ ਜਿਹਾ ਵੀ ਉੱਧਰ ਉੱਧਰ ਹੀ ਕਰ ਦਿੰਦੇ, ਬਰੇਤੀ ਵੱਧ ਪੈ ਗਈ ਜਾਂ ਕਿਵੇਂ, ਜਾਂ ਕੁਛ ਸਮੈਂਟ ਦੇ ਹਿਸਾਬ 'ਚ ਵੀ ਕਹਿੰਦੇ ਬਰੇਤੀ ਵੀ ਸ਼ਾਇਦ ਕਿਰਾ ਮਾੜੀ ਆ ਗਈ ਸੀਗੀ, ਤਾਂ ਕਰਕੇ ਵੀ ਇਹ ਭੁਰਨ ਲੱਗ ਗਿਆ। ਕੋਈ ਜ਼ਿਆਦਾ ਸਲਾਬ ਵੀ ਹੈ ਨਹੀਂ, ਕੋਈ ਪਾਣੀ ਪੂਣੀ ਤਾਂ ਕੁਛ ਨਹੀਂ ਹੈਗਾ ਵੀ ਕੋਈ ਪਾਣੀ ਡੁੱਲਦਾ।
ਤੇ ਚਲੋ ਜੀ, ਇਹਨੇ ਨਾਲ ਸਾਫ਼ ਸਫਾਈ ਹੋ ਜੂਗੀ, ਨਾਲੇ ਦਿਵਾਲੀ ਦਾ ਬਹਾਨਾ ਵੀ ਦਿਵਾਲੀ ਹੈ, ਨਾਲੇ ਚਲੋ ਆਪਣਾ ਥੋੜ੍ਹਾ ਜਿਹਾ ਘਰ ਸੋਹਣਾ ਬਣ ਜਾਂਦਾ। ਵੈਸੇ ਅੱਗੇ ਝਾੜ ਚੜਾਈ ਕਰਕੇ ਹੀ ਸਮਾਨ ਰੱਖ ਦਿੰਦੇ ਹੁੰਦੇ ਸੀਗੇ। ਤੇ ਇੱਧਰ ਆਪਣਾ ਸਟੋਰ ਆ, ਸਟੋਰ ਆ ਜਿਹੜਾ ਮੈਂ ਪੂਰਾ ਭਰ ਰੱਖਿਆ ਸਾਰਾ ਸਮਾਨ, ਜਿਹੜਾ ਬਾਹਰ ਵੀ ਨਹੀਂ ਖੁੱਲ੍ਹਦਾ ਹੈਗਾ। ਤੇ ਇੱਕ ਵਾਰੀ ਮੈਂ ਕਿਹਾ ਚਲੋ ਆਪਣਾ ਸੈੱਟ ਹੋ ਜੇ, ਉਸ ਤੋਂ ਬਾਅਦ ਹੌਲੀ ਹੌਲੀ ਝਾੜ ਝਾੜ ਕੇ ਆਪਾਂ ਸਮਾਨ ਜਿਹੜਾ ਰੱਖੀ ਚੱਲਾਂਗੇ, ਜਿਹੜਾ ਕੋਈ ਧੋਣ ਵਾਲੀ ਆ ਉਹ ਧੋ ਦਾਂਗੇ। ਤੇ ਸਾਰਾ ਕੁਛ ਲਾਹੁਣਾ ਪੈ ਗਿਆ, ਜਿਵੇਂ ਆਪਣੀ ਐਲ ਸੀ ਡੀ ਆ, ਇਕੱਲਾ ਏ ਸੀ ਨਹੀਂ ਲਾਇਆ, ਉਹ ਕਹਿੰਦੇ ਬਾਹਲਾ ਔਖਾ ਹੋ ਜਾਂਦਾ ਵੀ ਸਾਰਾ ਸਮਾਨ ਹੀ ਫਿਰ ਹੁਣ ਲਾਹ ਲਾ ਕੇ ਰੱਖਣਾ ਵੀ। ਤੇ ਰਸੋਈ ਦੇ ਵਿੱਚੋਂ ਵੀ, ਆਪਣੇ ਕਿਚਨ ਦੇ ਵਿੱਚੋਂ ਵੀ ਫਿਲਟਰ ਵਗੈਰਾ ਸਾਰਾ ਕੁਛ ਹੀ ਲਾਹ ਤਾ। ਟੋਕਰਾ ਲੱਗਿਆ ਸੀ, ਟੋਕਰਾ ਵੀ ਲਾਹੁਣਾ ਪੈ ਗਿਆ। ਵੀ ਕੋਈ ਵੀ ਮੇਖ ਮੂਖ ਗੱਡੀ ਹੈ ਨਾ, ਉਹ ਸਾਰਾ ਕੁਛ ਲਾਹੁੰਦੇ ਆ। ਇਹ ਇਕੱਲਾ ਗੀਜ਼ਰ ਲੈ ਗਿਆ, ਰਹਿ ਗਿਆ ਗੀਜ਼ਰ ਜਿਹੜਾ ਲਾਇਆ ਨਹੀਂ ਗਿਆ। ਤੇ ਇੱਧਰ ਜਿਹੜਾ ਕਿਚਨ ਦਾ ਸਮਾਨ ਆ ਸਾਰਾ ਮੈਂ ਇੱਥੇ ਕੱਢ ਕੇ ਰੱਖਤਾ। ਤੇ ਹੁਣ ਮੈਂ ਭਾਂਡੇ ਮਾਂਜ ਸਕਦੀ ਨਹੀਂ ਹੈਗੀ, ਜੇ ਮੈਂ ਭਾਂਡੇ ਮਾਂਜ ਕੇ ਰੱਖੂੰਗੀ ਤੇ ਇਹਨਾਂ ਦੇ ਉੱਪਰ ਫੇਰ ਮਿੱਟੀ ਘੱਟਾ ਪੈ ਜਾਊਗਾ। ਤੇ ਇਸ ਕਰਕੇ ਮੈਂ ਕਿਹਾ ਜਿੰਨਾ ਟਾਈਮ ਵੀ ਆਪਣੀਆਂ ਫਲੈਕਸਾਂ ਚੰਗੀ ਤਰ੍ਹਾਂ ਚੜ੍ਹਦੀਆਂ ਨਹੀਂ, ਸੈੱਟ ਨਹੀਂ ਹੁੰਦਾ ਗਾ, ਵੀ ਅੰਦਰੋਂ ਸਾਫ਼ ਕਰਕੇ ਸਾਰੀ ਫਰਸ਼, ਫੇਰ ਮੈਂ ਵੀ ਰਸੋਈ ਰਸਾਈ ਸਾਫ਼ ਕਰਕੇ ਜਿਹੜੀ ਨੀਚੋਂ ਫਰਸ਼ਾਂ ਵੀ, ਉਸ ਤੋਂ ਬਾਅਦ ਭਾਂਡੇ ਜਿਹੜੇ ਮਾਂਜੂੰਗੀ ਤੇ ਸਾਰੇ ਡੱਬੇ ਵਗੈਰਾ ਧੋ ਕੇ ਫੇਰ ਮੈਂ ਅੰਦਰ ਰੱਖੂੰਗੀ। ਤੇ ਹੁਣ ਆਪਣਾ ਤਿੰਨ ਦਿਨ ਹੋ ਗਿਆ, ਚੌਥਾ ਦਿਨ ਹੋ ਗਿਆ ਅੱਜ, ਤੇ ਦੋ ਤੋਂ ਤਿੰਨ ਦਿਨ ਹਜੇ ਹੋਰ ਲੱਗ ਜਾਣੇ ਆ। ਤੇ ਜਦੋਂ ਆਪਾਂ ਫਲੈਕਸਾਂ ਚੜ੍ਹਾ ਲਈਆਂ ਤੇ ਜਾਣੀ ਕਿ ਆਪਣਾ ਘਰ ਵਧੀਆ ਬਣ ਗਿਆ, ਸਾਫ਼ ਹੋ ਗਿਆ ਤੇ ਸਾਰਾ ਸਮਾਨ, ਉਸ ਤੋਂ ਬਾਅਦ ਤੁਹਾਨੂੰ ਮੈਂ ਵੀਡੀਓ ਫੇਰ ਬਣਾਵਾਂਗੀ ਜਿੱਦਣ ਫਲੈਕਸਾਂ ਆਪਣੇ ਲਾਉਣ ਆਏ, ਤੇ ਉਦੋਂ ਵੀ ਮੈਂ ਤੁਹਾਨੂੰ ਦੱਸੂੰਗੀ ਵੀਡੀਓ ਤੇ ਪੈਸੇ ਦੱਸੂ ਕਿੰਨੇ ਪੈਸੇ ਲੱਗੇ ਆਪਣੇ ਘਰ ਤੇ, ਕਿੰਨਾ ਮਤਲਬ ਖਰਚਾ ਆ ਗਿਆ ਸਾਰਾ। ਤੇ ਲਓ ਜੀ, ਇੱਧਰ ਇਹ ਮੇਰੇ ਪਾਪਾ ਜੀ ਪਏ ਆ ਧੁੱਪ ਦੇ ਵਿੱਚ, ਮੇਰੇ ਸਹੁਰਾ ਸਾਹਿਬ ਵੀ ਧੁੱਪੇ ਪਏ ਹੋਏ ਆ ਵਿਚਾਰੇ। ਇਹ ਰੋਟੀ ਖਾ ਕੇ ਹਟੇ ਸੀਗੇ, ਮੈਂ ਇਹਨਾਂ ਤੋਂ ਭਾਂਡੇ ਚੱਕਣ ਗਈ ਆ। ਚਲੋ ਜੀ, ਠੀਕ ਆ ਜੀ, ਛੋਟੀ ਜਿਹੀ ਆਪਣਾ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਕੁਛ ਖਾਸ ਤਾਂ ਹੈ ਨਹੀਂ ਸੀਗਾ, ਚਲੋ ਜਿੰਨਾ ਕੁ ਹੋਇਆ ਮੇਰੇ ਤੋਂ ਮੈਂ ਸ਼ੇਅਰ ਕਰਤਾ ਤੁਹਾਡੇ ਨਾਲ। ਠੀਕ ਆ ਜੀ, ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।